ਥੋੜੇ ਦਿਨ ਪਹਿਲਾਂ ਪੰਜਾਬ ਸਰਕਾਰ ਵੱਲੋਂ ਸਰਦਾਰ ਭਗਵੰਤ ਸਿੰਘ ਮਾਨ ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਉਹਨਾਂ ਦੀ ਅਗਵਾਈ 'ਚ ਹੋਈ ਕੈਬਨਿਟ ਮੀਟਿੰਗ ਦੇ ਦੌਰਾਨ ਇੱਕ ਅਹਿਮ ਫੈਸਲਾ ਲਿਆ ਗਿਆ ਸੀਗਾ ਕਿ ਰੰਗਲਾ ਪੰਜਾਬ ਸੁਸਾਇਟੀ ਦਾ ਗਠਨ ਕੀਤਾ ਜਾਊਗਾ ਕਿ ਪੰਜਾਬ ਦੇ ਅੰਦਰ ਸੂਬੇ ਦੇ ਸਰਪੱਖੀ ਵਿਕਾਸ ਦੇ ਲਈ ਰੰਗਲਾ ਪੰਜਾਬ ਸੁਸਾਇਟੀ ਦਾ ਗਠਨ ਜਿਹੜਾ ਕਰੰਦਾ ਉਸ ਦਿਨ ਆਰਡਰ ਜਾਰੀ ਕੀਤਾ ਗਿਆ ਸੀਗਾ ਉਸ ਦੇ ਤਹਿਤ ਅਸੀਂ ਉਹ ਸੁਸਾਇਟੀ ਦਾ ਗਠਨ ਕੀਤਾਗਾ ਕਿ ਪੰਜਾਬ ਦੇ ਅੰਦਰ ਇੱਕ ਰੰਗਲਾ ਪੰਜਾਬ ਸੁਸਾਇਟੀ ਜਿਹੜੀ ਆ ਹੋਊਗੀ ਜਿਹਦੇ ਅੰਦਰ ਸਾਡੇ ਜਿਹੜੇ ਪੰਜਾਬ ਦੇ ਜੰਪਲ ਪੰਜਾਬ ਦੇ ਲੋਕ ਜਿਨ੍ਹਾਂ ਨੇ ਵਿਦੇਸ਼ਾਂ ਦੀ ਧਰਤੀ ਉੱਪਰ ਜਾ ਕੇ ਆਪਣਾ ਸਿੱਕਾ ਜਮਾਇਆ ਜਿਨ੍ਹਾਂ ਨੇ ਵਿਦੇਸ਼ਾਂ ਦੇ ਅੰਦਰ ਬੱਡੇ-ਵੱਡੇ ਜਿਹੜੇ ਕੰਮ ਕੀਤੇ ਉਥੇ ਜਾ ਕੇ ਬਹੁਤ ਆਪਣੀ ਖੁਸ਼ਹਾਲ ਖੁਸ਼ਹਾਲੀ ਜਿਹੜੀ ਹੈ ਉਹਨਾਂ ਨੇ ਪ੍ਰਾਪਤ ਕੀਤੀ ਉਹ ਜਿਹੜੇ ਵਿਅਕਤੀ ਨੇਗੇ ਉਹ ਪੰਜਾਬ ਦੇ ਅੰਦਰ ਆਪਣਾ ਯੋਗਦਾਰ ਪਾਣਾ ਚਾਹੁੰਦੇ ਨੇਗੇ ਬਹੁਤ ਸਾਰੇ ਲੋਕਾਂ ਨੇ ਸਰਕਾਰ ਨੂੰ ਅਪਰੋਚ ਕੀਤਾ ਵੱਖ-ਵੱਖ ਸਮੇਂ ਦੇ ਦੌਰਾਨ ਸਾਡੇ ਐਮਐਲਏ ਸਹਿਬਾਨ ਮਨਿਸਟਰ ਸਹਿਬਾਨ ਪਾਰਟੀ ਦੇ ਆਮ ਆਦਮੀ ਪਾਰਟੀ ਦੇ ਕਾਰਕਟਰ ਉਹਨਾਂ ਸਾਰਿਆਂ ਦੇ ਨਾਲ ਉਹ ਲੋਕ ਸੰਪਰਕ ਦੇ ਵਿੱਚ ਸਨ ਕਿ ਸਾਡੇ ਦੇ ਲਈ ਕੀ ਸੋਸਾਇਟੀ ਦਾ ਗਠਨ ਕੀਤਾ ਜਾਵੇ ਤਾਂ ਕਿ ਅਸੀਂ ਆਪਣੇ ਆਪਣੇ ਇਲਾਕਿਆਂ ਦੇ ਅੰਦਰ ਆਪਣਾ ਡਿਵੈਲਪਮੈਂਟ ਦੇ ਅੰਦਰ ਆਪਣਾ ਯੋਗਦਾਨ ਪਾ ਸਕੀਏ ਚਾਹੇ ਸਕੂਲਾਂ ਦੇ ਅੰਦਰ ਚਾਹੇ ਹਸਪੀਟਲਾਂ ਦੇ ਅੰਦਰ ਚਾਹੇ ਸੜਕਾਂ ਦੇ ਅੰਦਰ ਚਾਹੇ ਹੋਰ ਜਿਹੜੇ ਕੰਮਕਾਰ ਨੇ ਯਾਨੀ ਕਿ ਜਿੰਨੇ ਵੀ ਕੰਮਕਾਰ ਨੇ ਉਹਨਾਂ ਦੇ ਅੰਦਰ ਆਪਣਾ ਅਸੀਂ ਸਹਿਯੋਗ ਕਰ ਸਕੀਏ ਔਰ ਆਪਣੇ ਬਜ਼ੁਰਗਾਂ ਦਾ ਨਾਮ ਆਪਣਾ ਨਾਮ ਜਿਹੜਾ ਰੌਸ਼ਨ ਕਰ ਸਕੀਏ ਸੋ ਉਸ ਦੇ ਤਹਿਤ ਰੰਗਲਾ ਪੰਜਾਬ ਜਿਹੜੀ ਸੋਸਾਇਟੀ ਆ ਉਦਾ ਗਠਨ ਕੀਤਾ ਗਿਆ ਉਹਦੀ ਇਹ ਸ਼ੁਰੂਆਤ ਹੋਈ ਆ ਕਿਉਂਕਿ ਇਸ ਸੁਸਾਇਟੀ ਦੇ ਵਿੱਚ ਜਿਹੜੇ ਲੋਕ ਯੋਗਦਾਨ ਪਾਉਣਗੇ ਜਿਹੜੇ ਲੋਕ ਯੋਗਦਾਨ ਪਾਉਣਗੇ ਉਹਨਾਂ ਨੂੰ ਅਸੀਂ ਇਹ ਗੱਲ ਦਾ ਭਰੋਸਾ ਦਿੱਤਾਗਾ ਔਰ ਇਸ ਦਾ ਮੰਡੇਟ ਕੀਤਾਗਾ ਔਰ ਇਸ ਲਿਖਿਆਗਾ ਕਿ ਬਿਲਕੁਲ ਇਹਦੇ ਅੰਦਰ ਪਾਰਦਰਸ਼ਤਾ ਬਣਾ ਕੇ ਰੱਖੀ ਜਾਊਗੀ ਟਰਾਂਸਪੇਰੈਂਸੀ ਰੱਖੀ ਜਾਊਗੀ ਔਰ ਜਵਾਬਦੇਹੀ ਜਿਹੜੀ ਆ ਜਵਾਬਦੇਹੀ ਜਿਹੜੀ ਆ ਉਹ ਵੀ ਤੈਅ ਹੋਊਗੀ ਇਹ ਨਹੀਂ ਹੋਊਗਾ ਕਿ ਕੋਈ ਵਿਅਕਤੀ ਯੂਐਸਏ ਦੀ ਧਰਤੀ ਤੋਂ ਬੈਠ ਕੇ ਆਪਣੇ ਪਿੰਡ ਦੇ ਲਈ ਯੋਗਦਾਨ ਪਾਉਂਦਾਗਾ ਪਰ ਲੇਕਿਨ ਕੱਲ ਨੂੰ ਆ ਕੇ ਉਹ ਦੇਖੇ ਕਿ ਇੱਥੇ ਕੋਈ ਕੰਮ ਨਹੀਂ ਹੋਇਆ ਹੈਗਾ ਸੋ ਜੇਕਰ ਕੋਈ ਵੀ ਵਿਅਕਤੀ ਮੰਨ ਲਓ ਚਾਹੇ ਆਪਣੇ ਪਿੰਡ ਦੇ ਸਕੂਲ ਦੇ ਚਾਰ ਕਮਰੇ ਕੋਈ ਲਾਇਬ੍ਰੇਰੀ ਕੋਈ ਡਿਸਪੈਂਸਰੀ ਕੋਈ ਟੋਬੇ ਦਾ ਕੰਮ ਕੋਈ ਸੜਕ ਦਾ ਕੰਮ ਕੋਈ ਜਨਤਕ ਕੰਮ ਕਰਵਾਉਣਾ ਚਾਹੁੰਦਾਗਾ ਉਹਦੇ ਅੰਦਰ ਆਪਣਾ ਯੋਗਦਾਨ ਪਾਉਣਾ ਚਾਹੁੰਦਾਗਾ ਤਾਂ ਉਹਦੇ ਅੰਦਰ ਉਹ ਆਪਣਾ ਯੋਗਦਾਨ ਪਾ ਸਕਦਾਗਾ ਮੈਂ ਅੱਜ ਤੁਹਾਡੇ ذریعے ਵੀ ਸਾਰੇ ਪ੍ਰਵਾਸੀਆਂ ਨੂੰ ਬੇਨਤੀ ਕਰੂੰਗਾ ਅਪੀਲ ਕਰੂੰਗਾ ਕਿ ਸਾਰੇ ਜਾਣੇ ਇਸ ਸੁਸਾਇਟੀ ਦੇ ਅੰਦਰ ਆਪਣੇ ਆਪ ਨੂੰ ਯੋਗਦਾਰ ਪਾਉਣ ਔਰ ਉਹਨਾਂ ਦੇ ਪੈਸੇ ਦਾ ਇੱਕ ਇੱਕ ਪੈਸੇ ਦਾ ਹਿਸਾਬ-ਕਿਤਾਬ ਰੱਖਿਆ ਜਾਊਗਾ ਔਰ ਸਰਕਾਰ ਦਾ ਮੇਰਾ ਫਾਈਨਾਂਸ ਡਿਪਾਰਟਮੈਂਟ ਜਿਹੜਾ ਉਹ ਇੱਕ ਇੱਕ ਪੈਸੇ ਦਾ ਹਿਸਾਬ-ਕਿਤਾਬ ਰੱਖੂਗਾ ਔਰ ਸਾਰੇ ਕੰਮ ਜਿਹੜੇ ਉਹਨਾਂ ਤੋਂ ਕਹਿਣਗੇ ਉਹ ਕੰਮ ਜਿਹੜੇ ਨੇਗੇ ਬੜੀ ਅچھے ਤਰੀਕੇ ਦੇ ਨਾਲ ਬੜੇ ਚੰਗੇ ਤਰੀਕੇ ਦੇ ਨਾਲ ਜਿਹੜੇ ਕੰਮ ਕਰਵਾਏ ਜਾਣਗੇ ਇਹਦੇ ਲਈ ਅਸੀਂ ਜਿਹੜਾ ਸੁਸਾਇਟੀ ਰਜਿਸਟ੍ਰੇਸ਼ਨ ਐਕਟ 1860 ਦੇ ਤਹਿਤ ਸੋਸਾਇਟੀ ਰਜਿਸਟ੍ਰੇਸ਼ਨ ਐਕਟ 1860 ਦੇ ਤਹਿਤ ਇਸ ਨੂੰ ਰਜਿਸਟਰਡ ਕੀਤਾ ਜਾ ਰਿਹਾਗਾ ਔਰ ਦੂਸਰਾ ਫੇਮਾ ਤੇ ਐਫਸੀ ਦੇ ਜਿਹੜੇ ਰੂਲ ਲਗੇ ਫੇਮਾ ਦੇ ਕਿਉਂਕਿ ਜਦੋਂ ਵਿਦੇਸ਼ੀ ਯੋਗਦਾਨ ਪੈਂਦਾਗਾ ਤਾਂ ਉਹਦੇ ਕੋਲ ਸਰਟਾ ਰੂਲ ਐਂਡ ਰੈਗੂਲੇਸ਼ਨ ਜਿਹੜੇ ਨੇਗੇ ਉਹ ਦੇਖਣੇ ਪੈਂਦੇ ਨੇਗੇ ਸੋ ਫੇਮਾ ਦੇ ਐਫਸੀ ਦੇ ਤੇ ਹੋਰ ਸਾਰੇ ਕਾਨੂੰਨ ਜਿਹੜੇ ਬਣੇ ਹੋਏ ਨੇ ਗਵਰਨਮੈਂਟ ਆਫ ਇੰਡੀਆ ਦੇ ਉਹਨਾਂ ਦਾ ਸਖਤੀ ਦੇ ਨਾਲ ਪਾਲਣ ਕੀਤਾ ਜਾਊਗਾ ਕਿਸੇ ਨੂੰ ਵੀ ਕਾਨੂੰਨ ਤੋੜਨ ਦੀ ਜੜੀ ਆ ਆਗਿਆ ਨਹੀਂ ਦਿੱਤੀ ਜਾਊਗੀ ਇਹਦੇ ਵਿੱਚ ਜਿਹੜੇ ਕਾਰਪੋਰੇਟ ਸੈਕਟਰ ਤੋਂ ਜਿਹੜੇ ਕਾਰਪੋਰੇਟ ਸੈਕਟਰ ਤੋਂ ਜਿਹੜੇ ਲੋਕ ਐਸਆ ਸੀਐਸਆਰ ਦੇ ਪੈਸੇ ਸੀਐਸਆਰ ਦੇ ਪੈਸੇ ਲੈਣੇ ਚਾਹਣਗੇ ਉਹ ਵੀ ਵਿਅਕਤੀ ਜਿਹੜੇ ਨੇਗੇ ਇਹ ਸੁਸਾਇਟੀ ਦੇ ਅੰਦਰ ਪੈਸੇ ਜਿਹੜੇ ਨੇ ਜਮ੍ਹਾਂ ਕਰਵਾ ਕੇ ਉਹ ਕੰਮ ਕਰਵਾ ਸਕਦੇ ਨੇ ਸਮਝ ਸਮਝਣਾ ਇਹ ਸੁਸਾਇਟੀ ਦੇ ਨਾਲ ਇੱਕ ਬਹੁਤ ਵੱਡੀ ਕ੍ਰਾਂਤੀ ਜਿਹੜੀ ਆ ਪੰਜਾਬ ਚ ਆਊਗੀ ਔਰ ਪੰਜਾਬ ਦੇ ਲੋਕ ਜਿਹੜੇ ਨੇਗੇ ਜਿਹੜੇ ਫੋਰਨ ਚ ਗਏ ਨੇਗੇ ਫੌਰਨ ਦੇ ਵਿਚਨੇ ਕੀ ਵਿਦੇਸ਼ਾਂਤ ਰਹਿੰਦੇ ਨੇ ਕਿ ਉਹ ਵੀ ਆਪਣੀ ਧਰਤੀ ਮਾਂ ਦੇ ਨਾਲ ਆਪਣੇ ਸਟੇਟ ਦੇ ਨਾਲ ਆਪਣੇ ਆਪ ਨੂੰ ਰੀਕਨੈਕਟ ਕਰ ਪਾਉਣਗੇ ਆਪਣੇ ਆਪ ਨੂੰ ਜੁੜਿਆ ਮਹਿਸੂਸ ਕਰ ਪਾਉਣਗੇ ਕਿਉਂਕਿ ਪੁਰਾਣੀਆਂ ਸਰਕਾਰਾਂ ਦੇ ਸਮੇਂ ਅਕਾਲੀ ਦਲ ਸਰਕਾਰ ਦੇ ਸਮੇਂ ਕਾਂਗਰਸ ਦੀ ਸਰਕਾਰ ਦੇ ਸਮੇਂ ਇਹ ਕਰੋ ਯੋਗਦਾਨ ਵੀ ਪਾਉਂਦੇ ਸੀ ਤਾਂ ਉਹਨਾਂ ਦਾ ਯੋਗਦਾਨ ਜਿਹੜਾ ਅਧੂਰਾ ਹੀ ਜਿਹੜਾ ਉਹ ਪਹੁੰਚਦਾ ਸੀਗਾ ਔਰ ਰਾਸਤੇ ਵਿੱਚ ਕੋਈ ਨਾ ਕੋਈ ਉਸ ਸਮੇਂ ਦੀਆਂ ਸਰਕਾਰਾਂ ਦੇ ਵਿਅਕਤੀ ਜਿਹੜੇ ਸੀ ਉਹਨਾਂ ਦੇ ਪੈਸੇ ਖਾ ਜਾਂਦੇ ਸੀਗੇ ਸੋ ਇਸੇ ਗੱਲ ਕਰਕੇ ਅਸੀਂ ਇਹ ਬਹੁਤ ਹੀ ਅੱਛਾ ਕਾਨੂੰਨੀ ਢਾਂਚਾ ਜਿਹੜਾ ਉਹ ਬਣਾਇਆਗਾ ਤਾਂ ਕਿ ਕਿਸੇ ਪ੍ਰਕਾਰ ਦੀ ਜੜੀ ਆ ਤਲਫਿਰਜ਼ਨਾ ਹੋਵੇ ਕਿਸੇ ਪ੍ਰਕਾਰ ਦੀ ਜੜੀ ਆ ਕੋਈ ਠੱਗੀ ਠੋਰੀ ਦਾ ਹੋਵੇ ਬਲਕੇ ਜਿਹੜਾ ਵੀ ਵਿਅਕਤੀ ਇਸ ਦੇ ਅੰਦਰ ਆਪਣਾ ਯੋਗਦਾਨ ਪਾਉਣਾ ਚਾਹੁੰਦਾਗਾ ਉਹਨੂੰ ਜਿਹੜਾ ਹੈਗਾ ਕਿਸੇ ਵਿਚੋਲੇ ਦੀ ਜ਼ਰੂਰਤ ਨਾ ਹੋਵੇ ਕਿਸੇ ਦਾ ਸਿਆਸੀ ਦਖਲਅੰਦਾਜ਼ੀ ਨਾ ਹੋਵੇ ਬਲਕੇ ਸਰਕਾਰ ਦੇ ਜਿਹੜਾ ਸਰਕਾਰੀ ਅਧਾਰੇ ਅਧਿਕਾਰੀ ਨੇਗੇ ਉਹ ਚੈਟ ਦੇ ਤਰੀਕੇ ਦੇ ਨਾਲ ਉਹ ਜਿਹੜਾ ਕੰਮ ਕਹਿਣਗੇ ਉਹਦੇ ਐਗਜ਼ੀਕਿਊਸ਼ਨ ਵੀ ਕਰ ਸਕਣਗੇ ਔਰ ਇੱਕ ਇੱਕ ਪੈਸੇ ਦਾ ਹਿਸਾਬ ਜਿਹੜਾ ਆਗਾ ਇੱਕ ਇੱਕ ਪੈਸੇ ਦਾ ਹਿਸਾਬ ਕਿਤਾਬ ਜਿਹੜਾ ਉਹ ਸਬੰਧਤ ਵਿਅਕਤੀ ਕੋਲੇ ਸਬੰਧਤ ਪ੍ਰਵਾਸੀ ਕੋਲੇ ਜਾਂ ਸਬੰਧਤ ਕਾਰਪੋਰੇਟ ਹਾਊਸਸ ਕੋਲੇ ਜਿਹੜਾ ਉਹ ਭੇਜਿਆ ਜਾਊਗਾ ਬਹੁਤ ਬਹੁਤ ਧੰਨਵਾਦ ਕਾਰਪੋਰੇਟ